ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਮੋਗਾ ਦੇ ਪਿੰਡ ਵੈਰੋਕੇ ਦੇ ਵਿੱਚ। ਵੈਰੋਕਾ ਪਿੰਡ ਜੱਦੀ ਸਰਦਾਰਾਂ ਦਾ ਪਿੰਡ ਆ ਤੇ ਇਸ ਪਿੰਡ ਨੇ ਕੁਝ ਵੱਖਰਾ ਕੀਤਾ ਤੇ ਉਹ ਤੁਹਾਡੇ ਨਾਲ ਅੱਜ ਆਪਾਂ ਇਸ ਵੀਡੀਓ ਦੇ ਰਾਹੀਂ ਸਾਂਝਾ ਕਰ ਰਹੇ ਹਾਂ। ਸਭ ਤੋਂ ਪਹਿਲਾਂ ਦੋਸਤੋ, ਇਹ ਤੁਸੀਂ ਬੱਸ ਅੱਡਾ ਦੇਖ ਰਹੇ ਹੋ। ਬੱਸ ਅੱਡਾ ਉਹ ਸਥਾਨ ਹੈ ਜਿੱਥੋਂ ਪਿੰਡ ਦੀ ਪਹਿਚਾਣ ਹੁੰਦੀ ਆ, ਜਿਹੜਾ ਪਿੰਡ ਦਾ ਸਭ ਤੋਂ ਅਹਿਮ ਟਿਕਾਣਾ ਹੁੰਦਾ ਹੈ। ਕਿਸੇ ਨੂੰ ਵੀ ਜੇਕਰ ਦੱਸਣਾ ਹੋਵੇ ਤਾਂ ਹਰੇਕ ਬੰਦਾ ਦੱਸਦਾ ਕਿ ਸਾਡੇ ਪਿੰਡ ਦਾ ਬੱਸ ਅੱਡੇ ਤੇ ਆ ਜੀਂ, ਬੱਸ ਅੱਡੇ ਤੋਂ ਫਲਾਣੀ ਗਲੀ ਦੇ ਰਾਹੀਂ ਆ ਜੀਂ। ਤਾਂ ਇਹ ਸਭ ਤੋਂ ਜਿਹੜੀ ਅਹਿਮ ਚੀਜ਼ ਆ ਪਿੰਡ ਦੇ ਵਿੱਚ, ਪਿੰਡ ਦਾ ਬੱਸ ਅੱਡਾ ਦੋਸਤੋ ਤੁਸੀਂ ਇਸ ਵੀਡੀਓ ਦੇ ਰਾਹੀਂ ਦੇਖ ਰਹੇ ਹੋ। ਬਹੁਤ ਖੂਬਸੂਰਤ ਇਸ ਪਿੰਡ ਵਾਸੀਆਂ ਨੇ ਬਣਾਇਆ। ਇੱਥੇ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਈਏ ਕਿ ਇੱਥੇ ਭਾਈ ਦਰਬਾਰੀ ਦਾਸ ਜਿਹੜੀ ਇੱਕ ਕਮੇਟੀ ਆ, ਉਸ ਕਮੇਟੀ, NRI ਵੀਰਾਂ, ਗ੍ਰਾਮ ਪੰਚਾਇਤ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਸਾਰੀਆਂ ਚੀਜ਼ਾਂ ਤਿਆਰ ਕੀਤੀਆਂ ਗਈਆਂ ਨੇ। ਤਕਰੀਬਨ 5 ਤੋਂ 6 ਲੱਖ ਰੁਪਈਆ ਜਿਹੜਾ ਖਰਚਾ ਉਹ ਇਸ ਬੱਸ ਅੱਡੇ ਨੂੰ ਬਣਾਉਣ ਤੇ ਆਇਆ। ਧੰਨ ਧੰਨ ਬਾਬਾ ਭਾਈ ਦਰਬਾਰੀ ਦਾਸ ਜੀ। ਦੋਸਤੋ, ਬੱਸ ਅੱਡਾ ਜਿਸ ਤਰ੍ਹਾਂ ਆਪਾਂ ਦੱਸਿਆ ਕਿ ਪਿੰਡ ਦੇ ਅਹਿਮ ਸਥਾਨ ਹੁੰਦਾ ਹੈ, ਪਿੰਡਾਂ ਦੀ ਪਹਿਚਾਣ ਹੁੰਦਾ ਹੈ, ਤਾਂ ਇਹ ਪਿੰਡ ਦੀ ਬਿਲਕੁਲ ਫਿਰਨੀ ਦੇ ਉੱਪਰ ਬਣਿਆ ਹੋਇਆ। ਜਦੋਂ ਨਿਗਾਹ ਪਿੰਡ ਦੇ ਬੱਸ ਅੱਡੇ ਤੇ ਪੈਂਦੀ ਆ ਤਾਂ ਉੱਥੋਂ ਹੀ ਪਤਾ ਲੱਗਦਾ ਕਿ ਇਹ ਪਿੰਡ ਵੀ ਕਿੰਨਾ ਸੋਹਣਾ ਹੋਵੇਗਾ। ਬੱਸ ਅੱਡੇ ਦੇ ਨਾਲ ਹੀ ਇਹ ਪਿਛਲੇ ਪਾਸੇ ਇੱਥੇ ਪਾਰਕ ਬਣਿਆ ਹੋਇਆ, ਬੜਾ ਖੂਬਸੂਰਤ ਖੁੱਲ੍ਹਾ ਡੁੱਲ੍ਹਾ ਪਾਰਕ ਆ। ਬੱਸ ਅੱਡੇ ਨੂੰ ਵੇਖ ਕੇ ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਵੈਰੋਕੇ ਦੇ ਅੰਦਰ। ਪਿੰਡ ਵੈਰੋਕੇ ਦੇ ਅੰਦਰ ਜਾ ਕੇ ਦੇਖਦੇ ਹਾਂ ਕਿ ਹੋਰ ਇਹ ਪਿੰਡ ਵਾਸੀਆਂ ਨੇ ਕੀ ਕੁਝ ਬਣਾਇਆ। ਉਸ ਤੋਂ ਦੂਜਾ ਅਹਿਮ ਸਥਾਨ ਪਿੰਡ ਦੇ ਵਿੱਚ ਹੁੰਦਾ ਪੰਚਾਇਤ ਘਰ। ਪੰਚਾਇਤ ਘਰ ਪਿੰਡ ਵੈਰੋਕੇ ਦੇ ਵਿੱਚ, ਇਹ ਵੀ ਦੋਸਤੋ ਇਸ ਦੀ ਜਿਹੜੀ ਇਮਾਰਤ ਪੁਰਾਣੀ ਸੀ, ਪਰ ਇਸ ਨੂੰ ਰੰਗ ਰੋਗਨ ਕਰਕੇ, ਰੈਨੋਵੇਟ ਕਰਕੇ ਤਿਆਰ ਕੀਤਾ ਗਿਆ। ਸਭ ਤੋਂ ਪਹਿਲਾਂ ਪੰਜਾਬ ਆਈ ਲਵ ਵੈਰੋਕੇ, ਆਪਣੇ ਪਿੰਡ ਨੂੰ ਪਿਆਰ ਕਰਦੇ ਤੇ ਨਾਲ ਨਾਲ ਵੈਰੋਕੇ ਦੇ ਵਾਸੀ ਪੰਜਾਬੀ ਭਾਸ਼ਾ ਨੂੰ ਵੀ ਪਿਆਰ ਕਰਦੇ ਆ, ਉਸ ਨੂੰ ਵੀ ਪ੍ਰਮੋਟ ਕਰ ਰਹੇ ਆ। ਬੜਾ ਖੂਬਸੂਰਤ ਜਿਹੜਾ ਇਸ ਦੇ ਉੱਪਰ ਇਹ ਪੇਂਟਿੰਗਾਂ ਕੀਤੀਆਂ ਗਈਆਂ ਨੇ, ਜਿਹੜੀ ਪਿੰਡਾਂ ਦੀ ਕਲਾਕ੍ਰਿਤੀ ਆ ਉਸ ਨੂੰ ਦਰਸਾਉਂਦੀਆਂ ਨੇ। ਇਹ ਵੈਰੋਕੇ ਪਿੰਡ ਦਾ ਪੰਚਾਇਤ ਘਰ ਆ ਦੋਸਤੋ, ਜਿਹੜਾ ਤੁਸੀਂ ਇਸ ਵੀਡੀਓ ਦੇ ਰਾਹੀਂ ਦੇਖ ਰਹੇ ਹੋ। ਪੰਚਾਇਤ ਘਰ ਉਹ ਟਿਕਾਣਾ ਹੈ ਜਿੱਥੇ ਬਹੁਤ ਸਾਰੇ ਜਿਹੜੇ ਮਸਲੇ ਪਿੰਡ ਦੇ ਇੱਕੋ ਥਾਂ ਤੇ ਨਜਿੱਠੇ ਜਾ ਸਕਦੇ ਆ। ਇਸ ਵੈਰੋਕੇ ਪਿੰਡ ਦਾ ਜਿਹੜਾ ਪੰਚਾਇਤ ਘਰ ਆ, ਉਹਦੇ ਵਿੱਚ ਪੰਚਾਇਤ ਦਾ ਦਫ਼ਤਰ ਤੇ ਪਟਵਾਰੀ ਸਾਹਿਬ ਦਾ ਦਫ਼ਤਰ, ਉਹ ਵੀ ਇੱਥੇ ਹੀ ਬਣੇ ਹੋਏ ਆ। ਪਿੰਡ ਵਾਸੀਆਂ ਨੇ ਸਰਪੰਚ ਨੂੰ ਮਿਲਣਾ ਜਾਂ ਪੰਚਾਇਤ ਨੂੰ ਮਿਲਣਾ ਤਾਂ ਇਹ ਨਹੀਂ ਕਿ ਪੁੱਛਣਾ ਪਵੇਗਾ ਜਾਂ ਸਰਪੰਚ ਸਾਹਿਬ ਦੇ ਘਰ ਜਾਣਾ ਪਵੇਗਾ, ਸਗੋਂ ਇੱਕ ਟਿਕਾਣਾ, ਇੱਕ ਦਫ਼ਤਰ ਬਣਿਆ ਹੋਇਆ ਜਿੱਥੇ ਸਾਰੇ ਦੇ ਸਾਰੇ ਜਿਹੜੇ ਪੰਚਾਇਤ ਦੇ ਕੰਮ ਆ ਉਹ ਇਸੇ ਜਗ੍ਹਾ ਤੇ ਕੀਤੇ ਜਾਂਦੇ ਆ। ਨਾਲ ਰਸੋਈ ਘਰ ਬਣਿਆ ਕਿ ਆਏ ਗਏ ਬੰਦੇ ਲਈ ਚਾਹ ਪਾਣੀ ਦਾ ਜਿਹੜਾ ਇੰਤਜ਼ਾਮ ਆ ਉਹ ਵੀ ਇੱਥੇ ਹੀ ਕੀਤਾ ਜਾਂਦਾ ਹੈ। ਇਹ ਬੈਠਣ ਦੇ ਵਾਸਤੇ ਬੜੀ ਖੂਬਸੂਰਤ ਜਗ੍ਹਾ ਬਣਾਈ ਗਈ ਆ।
ਤੇ ਇਸ ਤੋਂ ਇਲਾਵਾ 1947 ਦੀ ਵੰਡ ਤੋਂ ਪਹਿਲਾਂ ਦਾ ਜਿਹੜਾ ਸਾਂਝਾ ਪੰਜਾਬ ਸੀ, ਉਸ ਦਾ ਨਕਸ਼ਾ ਵੀ ਬਣਾਇਆ ਗਿਆ ਤਾਂ ਕਿ ਆਉਣ ਵਾਲੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗ ਸਕੇ ਕਿ ਸਾਡਾ ਪੰਜਾਬ ਕਿੱਡਾ ਵੱਡਾ ਸੀ। ਇਹ ਦੋਸਤੋ ਜਿਹੜਾ ਪੰਚਾਇਤ ਦਾ ਦਫ਼ਤਰ ਆ, ਉਹ ਵੀ ਤੁਹਾਨੂੰ ਅੰਦਰੋਂ ਦਿਖਾਉਣੇ ਆ। ਇਸ ਦੇ ਵਿੱਚ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬੰਦਾ ਸਿੰਘ ਬਹਾਦਰ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਬਹੁਤ ਸਾਰੀਆਂ ਤਸਵੀਰਾਂ ਜਿਹੜੇ ਕੌਮੀ ਮਹਾਨ ਯੋਧੇ ਹੋਏ ਆ, ਰਾਜੇ ਮਹਾਰਾਜੇ ਹੋਏ ਆ, ਸ਼ਹੀਦ ਭਗਤ ਸਿੰਘ ਹੋ ਗਏ, ਸ਼ਹੀਦ ਊਧਮ ਸਿੰਘ, ਡਾਕਟਰ ਅੰਬੇਦਕਰ ਸਾਹਿਬ, ਉਹਨਾਂ ਸਾਰੀਆਂ ਜਿਹੜੀਆਂ ਪੁਰਾਣੀਆਂ ਤਸਵੀਰਾਂ ਨੇ ਉਹ ਵੀ ਇੱਥੇ ਪੰਚਾਇਤ ਘਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਆਸੇ-ਪਾਸੇ ਲੱਗੀਆਂ ਨਜ਼ਰ ਆਉਂਦੀਆਂ ਨੇ। ਤੇ ਪੰਚਾਇਤ ਘਰ ਦੇ ਵਿੱਚ ਕੋਈ ਵੀ ਜਿਹੜਾ ਪਿੰਡ ਦਾ ਮਸਲਾ ਉਹ ਦੱਸਦੇ ਆ ਕਿ ਇਸੇ ਪੰਚਾਇਤ ਘਰ ਦੇ ਵਿੱਚ ਇਸੇ ਜਗ੍ਹਾ ਤੇ ਨਜਿੱਠ ਲਿਆ ਜਾਂਦਾ ਹੈ। ਸਗੋਂ ਬਾਹਰ ਜਾਣਾ ਜਾਂ ਥਾਣਿਓਂ ਥਾਣੀ ਹੋਣ ਦੇ ਨਾਲ ਪਿੰਡ ਦੇ ਮਸਲੇ ਜਿਹੜੇ ਨੇ ਉਹ ਪੰਚਾਇਤ ਘਰ 'ਚ ਹੀ ਨਜਿੱਠੇ ਜਾਂਦੇ ਨੇ। ਇੱਥੇ ਨਾਲ ਲਿਸਟ ਵੀ ਸਾਂਝੀ ਕੀਤੀ ਗਈ ਆ ਕਿ ਇੱਕ ਸਾਲ ਦੇ ਵਿੱਚ ਕਿਹੜੇ-ਕਿਹੜੇ ਕੰਮ ਆ ਜਿਹੜੇ ਪਿੰਡ ਦੇ ਹੋਏ ਆ, ਉਹਨਾਂ ਚੀਜ਼ਾਂ ਦਾ ਵੀ ਸਾਰਾ ਜਿਹੜਾ ਵੇਰਵਾ ਉਹ ਇੱਥੇ ਲਿਖਿਆ ਹੋਇਆ। ਇਸ ਤੋਂ ਇਲਾਵਾ ਦੋਸਤੋ ਇਹ ਪੁਰਾਣੇ ਜਿਹੜੇ ਵਿਰਾਸਤੀ ਖੂਹ ਨੇ ਉਹਨਾਂ ਨੂੰ ਵੀ ਸਾਂਭਿਆ ਗਿਆ। ਪਹਿਲਾਂ ਤਕਰੀਬਨ ਹਰ ਇੱਕ ਪਿੰਡ ਦੇ ਵਿੱਚ ਪਾਣੀ ਦੇ ਵਾਸਤੇ ਖੂਹ ਹੁੰਦਾ ਸੀ, ਪਰ ਹੌਲੀ-ਹੌਲੀ ਕਰਕੇ ਜਿਹੜੇ ਖੂਹ ਨੇ ਉਹ ਪੂਰ ਦਿੱਤੇ ਗਏ, ਉਹ ਖਤਮ ਹੋ ਗਏ। ਪਰ ਵੈਰੋਕੇ ਦੇ ਪਿੰਡ ਵਾਸੀਆਂ ਨੇ ਆਪਣੀ ਇਹ ਵੀ ਵਿਰਾਸਤ ਬਚਾ ਲਈ, ਇਸ ਨੂੰ ਵੀ ਸਾਂਭ ਲਿਆ। ਇਹ ਪੁਰਾਣੇ ਖੂਹ ਨੇ, ਜਿਹੜੇ ਖੂਹ ਸੀ ਉਹ ਪਿੰਡਾਂ ਦੀ ਸਾਂਝ ਦੀਆਂ ਨਿਸ਼ਾਨੀਆਂ ਹੁੰਦੀਆਂ ਸੀ। ਇਹ ਜਾਤਾਂ ਪਾਤਾਂ ਤੋਂ ਉੱਠ ਕੇ ਇਹਨਾਂ ਗੱਲਾਂ ਦਾ ਸੁਨੇਹਾ ਦਿੰਦੇ ਸੀ, ਜਿੱਥੋਂ ਸਾਰੇ ਦੇ ਸਾਰੇ ਪਿੰਡ ਦੇ ਵਾਸੀ ਪਾਣੀ ਭਰਦੇ ਸੀ ਇੱਕੋ ਜਗ੍ਹਾ ਤੇ। ਤਾਂ ਇਹ ਚੀਜ਼ ਵੀ ਆਉਣ ਵਾਲੀਆਂ ਪੀੜ੍ਹੀਆਂ ਦੇਖਣਗੀਆਂ ਕਿ ਕੋਈ ਸਮਾਂ ਹੁੰਦਾ ਸੀ ਕਿ ਲੋਕ ਇੱਕੋ ਜਗ੍ਹਾ ਤੋਂ ਜਿਹੜਾ ਪਾਣੀ ਉਹ ਭਰ ਕੇ ਲੈ ਕੇ ਆਉਂਦੇ ਸੀ, ਉਹ ਪਾਣੀ ਪੀਤਾ ਜਾਂਦਾ ਸੀ। ਅੱਜ ਦੇ ਸਮੇਂ ਦੇ ਵਿੱਚ ਤਾਂ ਘਰਾਂ ਦੇ ਵਿੱਚ ਫਿਲਟਰ ਲੱਗ ਚੁੱਕੇ ਆ। ਤਾਂ ਇਹ ਬੜਾ ਵੱਡਾ ਤੇ ਇਸ ਪਿੰਡ ਦਾ ਜਿਹੜਾ ਪੁਰਾਣਾ ਖੂਹ ਆ ਦੋਸਤੋ ਤੁਸੀਂ ਦੇਖ ਰਹੇ ਹੋ, ਇਸ ਨੂੰ ਸਾਰੇ ਦੀ ਸਾਰੀ ਜਿਹੜੀ ਲੁੱਕ ਆ ਉਹ ਪੁਰਾਣੀ ਦਿੱਤੀ ਗਈ ਆ। ਉਸੇ ਤਰ੍ਹਾਂ ਦੀ ਜਿਹੜੀ ਛੋਟੀ ਇੱਟ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ, ਨਾਲ ਘੜੇ ਰੱਖੇ ਗਏ ਆ। ਤਾਂ ਇਹ ਖੂਹ ਦੇ ਉੱਪਰ ਜਾਲ ਵੀ ਲੱਗਾ ਹੋਇਆ, ਸੇਫਟੀ ਪਰਪਜ਼ ਦੇ ਵਾਸਤੇ ਵੀ ਆ। ਤਾਂ ਦੋਸਤੋ ਇਹ ਪੁਰਾਣੀਆਂ ਵਿਰਾਸਤਾਂ ਜਿਹੜੇ ਲੋਕ ਜਿਹੜੇ ਪਿੰਡ ਸਾਂਭ ਰਹੇ ਨੇ ਉਹ ਵਾਕਈ ਵਧਾਈ ਦੇ ਹੱਕਦਾਰ ਨੇ। ਉਹਨਾਂ ਤੋਂ ਸਾਨੂੰ ਸਾਰਿਆਂ ਨੂੰ ਸਿੱਖਣ ਦੀ ਲੋੜ ਆ ਕਿ ਆਪਣੇ ਪਿੰਡਾਂ ਦੇ ਵਿੱਚ ਪੁਰਾਣੀਆਂ ਚੀਜ਼ਾਂ ਨੇ ਉਹਨਾਂ ਨੂੰ ਸਾਂਭਿਆ ਜਾਵੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਚੀਜ਼ਾਂ ਨੂੰ ਦੇਖ ਸਕਣ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾਈਦਾ, ਜਿੱਥੇ ਦੇਖੀਦਾ ਤਾਂ ਲੋਕ ਪਛਤਾਵਾ ਕਰਦੇ ਆ ਕਿ ਸਾਡੇ ਪਿੰਡ ਦੇ ਵਿੱਚ ਆਹ ਪੁਰਾਣੀ ਚੀਜ਼ ਸੀ ਪਰ ਖਤਮ ਹੋ ਗਈ। ਪਰ ਇਹ ਪਿੰਡ ਵੈਰੋਕੇ ਦੇ ਵਾਸੀਆਂ ਦੀ ਇੱਕ ਵੱਖਰੀ ਪਹਿਲ ਆ ਕਿ ਇਹ ਆਪਣੀ ਜਿਹੜੀ ਪੁਰਾਣੀ ਵਿਰਾਸਤ ਆ ਉਸ ਨੂੰ ਸਾਂਭ ਰਹੇ ਆ। ਇਹ ਪਿੰਡ ਦਾ ਦੂਸਰਾ ਖੂਹ ਆ ਜਿਹੜਾ ਤੁਹਾਨੂੰ ਦਿਖਾ ਰਹੇ ਆ। ਬੜਾ ਖੂਬਸੂਰਤ ਜਿਹੜੀ ਇਹਨਾਂ ਦਾ ਡਿਜ਼ਾਈਨ ਕੀਤਾ ਗਿਆ। ਇਹ ਖੂਹ ਨੂੰ ਉੱਪਰਲੇ ਪਾਸੇ ਤੋਂ ਵੀ ਬੜੇ ਸੋਹਣੇ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ। ਲਾਈਟਾਂ ਵਗੈਰਾ ਇਹਨਾਂ ਦੇ ਉੱਪਰ ਲੱਗੀਆਂ ਹੋਈਆਂ ਨੇ। ਤਾਂ ਦੋਸਤੋ, ਇਹ ਪਿੰਡ ਵੈਰੋਕੇ ਵਾਸੀਆਂ ਦੀ ਜਿਹੜੀ ਪਹਿਲ ਆ, ਤਾਂ ਇਹ ਵਧਾਈ ਦੇ ਹੱਕਦਾਰ ਵੀ ਨੇ ਤੇ ਆਸੇ-ਪਾਸੇ ਦੇ ਪਿੰਡਾਂ ਏਰੀਏ ਨੂੰ ਵੀ ਇੱਕ ਸੁਨੇਹਾ ਜਾਂਦਾ ਕਿ ਕਿਸ ਤਰੀਕੇ ਦੇ ਨਾਲ ਆਪਾਂ ਰਲ ਮਿਲ ਕੇ ਜਿਹੜੀਆਂ ਪਿੰਡ ਦੀਆਂ ਸਾਂਝੀਆਂ ਚੀਜ਼ਾਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਸਾਂਭ ਸਕਦੇ ਹਾਂ, ਕਿਸ ਤਰੀਕੇ ਦੇ ਨਾਲ ਤਿਆਰ ਕਰ ਸਕਦੇ ਹਾਂ। ਇੱਕ ਉਦਮ ਕਰਨ ਦੇ ਨਾਲ ਸਭ ਕੁਝ ਹੋ ਸਕਦਾ ਹੈ। ਤਾਂ ਦੋਸਤੋ, ਇਹ ਪਿੰਡ ਵੈਰੋਕੇ ਵਾਸੀਆਂ ਦੀ ਜਿਹੜੀ ਪਹਿਲ ਬੜੀ ਚੰਗੀ ਲੱਗੀ, ਤਾਂ ਸੋਚਿਆ ਕਿ ਵੀਡੀਓ ਰਿਕਾਰਡ ਕਰਕੇ ਤੁਹਾਡੇ ਨਾਲ ਸਾਂਝੀ ਕਰੀਏ ਤਾਂ ਕਿ ਹੋਰ ਵੀ ਪਿੰਡਾਂ ਦੇ ਜਿਹੜੇ ਪੰਚਾਇਤਾਂ ਨੇ, ਪਿੰਡਾਂ ਦੇ ਆਗੂ ਨੇ, ਉਹਨਾਂ ਤੱਕ ਇਹ ਚੀਜ਼ਾਂ ਪਹੁੰਚਣ ਤੇ ਹੋਰ ਵੀ ਪਿੰਡਾਂ ਦੇ ਲੋਕ ਉਦਮ ਕਰਨ ਇਹਨਾਂ ਆਪਣੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਨੂੰ ਸਾਂਭਣ ਦੇ। ਦੋਸਤੋ, ਤੁਹਾਨੂੰ ਇਹ ਪਿੰਡ ਵੈਰੋਕੇ ਵਾਸੀਆਂ ਦੀ ਪਹਿਲ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਗਰੁੱਪਾਂ ਦੇ ਵਿੱਚ, ਪੰਚਾਇਤ ਤੱਕ ਪਹੁੰਚਾਉਣ ਦੇ ਵਿੱਚ ਮਦਦ ਕਰਿਓ ਤਾਂ ਕਿ ਹੋਰ ਪਿੰਡਾਂ ਦੇ ਵਿੱਚ ਵੀ ਇੱਕ ਇਸ ਚੀਜ਼ ਦਾ ਸੁਨੇਹਾ ਪਹੁੰਚ ਸਕੇ ਤੇ ਹੋਰ ਪਿੰਡ ਵੀ ਇਸ ਤਰ੍ਹਾਂ ਜਿਹੜੇ ਖੂਬਸੂਰਤ ਬਣਾਏ ਜਾ ਸਕਣ। ਨਾਲ ਮਿਸਤਰੀ ਸਾਹਿਬ ਦਾ ਜਿਹੜਾ ਨੰਬਰ ਆ, ਉਹ ਵੀ ਆਪਾਂ ਸਾਂਝਾ ਕਰ ਰਹੇ ਹਾਂ। ਕੋਈ ਵੀਰ ਕੰਟੈਕਟ ਕਰਨਾ ਚਾਹੁੰਦਾ ਤਾਂ ਉਹ ਇੱਥੋਂ ਸੰਪਰਕ ਕਰ ਸਕਦਾ ਹੈ। ਜਲਦੀ ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ। ਧੰਨਵਾਦ।